ਨਮਸਤੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਰਿਤਿਕਾ ਸ਼ਰਮਾ ਇੱਕ ਵਾਰੀ ਫੇਰ ਹਾਜ਼ਰ ਹੋਈ ਹਾਂ ਤੁਹਾਡੇ ਸਾਰਿਆਂ ਨਾਲ ਏਅਰਲਾਈਨ ਦੀ ਸਿਚੁਏਸ਼ਨ ਜੋ ਅੱਜ ਇੱਕ ਆਈ ਹੋਈ ਹੈ, ਉਹਦਾ ਅਪਡੇਟ ਲੈ ਕੇ। ਅੱਜ ਇੰਡੀਆ ਦੇ ਵਿੱਚ INDIGO airline ਨੇ ਆਪਣੀ 200 ਫਲਾਈਟਾਂ ਕੈਂਸਲ ਕੀਤੀਆਂ। ਇਸ ਤੋਂ ਇਲਾਵਾ ਏਅਰ ਇੰਡੀਆ, ਵਿਸਤਾਰਾ ਏਅਰਲਾਈਨ ਤੇ ਸਪਾਈਸਜੈਟ ਨੇ ਵੀ ਆਪਣੀ ਕਾਫੀ ਫਲਾਈਟਾਂ ਕੈਂਸਲ ਕੀਤੀਆਂ। ਓਵਰਆਲ ਅੱਜ 1,10,000 ਵਰਲਡ ਵਾਈਜ਼ ਫਲਾਈਟਾਂ ਫਲਾਈ ਕਰਨੀਆਂ ਸੀ, ਪਰ ਉਹਦੇ ਵਿੱਚੋਂ 1400 ਫਲਾਈਟਾਂ ਕੈਂਸਲ ਹੋਈਆਂ ਨੇ, ਜੋ ਕਿ ਨੰਬਰ ਹੋਰ ਵੀ ਵੱਧ ਵੀ ਸਕਦੇ ਨੇ। ਟੋਟਲ ਅੱਜ 512 ਫਲਾਈਟਾਂ USA ਦੇ ਵਿੱਚ ਕੈਂਸਲ ਹੋਈਆਂ ਨੇ, 92 ਫਲਾਈਟਾਂ ਜਰਮਨੀ ਦੇ ਵਿੱਚ ਕੈਂਸਲ ਹੋਈਆਂ ਨੇ ਤੇ 45 ਫਲਾਈਟਾਂ ਇਟਲੀ ਦੇ ਵਿੱਚ ਕੈਂਸਲ ਹੋਈਆਂ ਨੇ। ਇਹ ਸਿਚੁਏਸ਼ਨ ਵੱਧਦੀ ਹੀ ਜਾ ਰਹੀ ਹੈ ਔਰ ਹਾਲੇ ਤੱਕ ਇਹ ਸਿਚੁਏਸ਼ਨ ਜਿਹੜੀ ਹੈ ਹੈਂਡਲ ਨਹੀਂ ਹੋ ਪਾਈ ਹੈ। ਆਸ਼ਾ ਕਰਦੀ ਹਾਂ ਤੁਸੀਂ ਸਾਰਿਆਂ ਨੂੰ ਆਪਣੀ ਆਪਣੀ ਇਨਫੋਰਮੇਸ਼ਨ ਮਿਲ ਗਈ ਹੋਏਗੀ ਫਲਾਈਟ ਨਾਲ ਰਿਲੇਟਡ, ਤੇ ਆਸ਼ਾ ਕਰਦੀ ਹਾਂ ਕਿ ਜਲਦ ਤੋਂ ਜਲਦ ਇਹ ਸਿਚੁਏਸ਼ਨ ਜਿਹੜੀ ਹੈ ਕੰਟਰੋਲ ਹੋਵੇ। Thank you.